ਸਤਿ ਸ਼੍ਰੀ ਅਕਾਲ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਸੰਦੀਪ ਸਿੰਘ ਬੈਨੀਪਾਲ। ਕੱਲ ਸਿੱਟ ਦਾ ਸਿੱਟ ਦੇ ਕੋਲ ਬਿਕਰਮ ਸਿੰਘ ਮਜੀਠੀਆ ਪੇਸ਼ ਹੋਏ ਸੀ ਤੇ ਕਾਫੀ ਲੰਬੀ ਪੁੱਛਗਿੱਛ ਤੋਂ ਬਾਅਦ ਸ਼ਾਮ ਨੂੰ ਜਦੋਂ ਬਾਹਰ ਆਏ ਤੇ ਹੁਣ ਅੱਜ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਨਤਮਸਤਕ ਹੋਣ ਲਈ ਪਹੁੰਚੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਾਜਨੀਤਿਕ ਬਿਆਨ ਮਜੀਠੀਆ ਵੱਲੋਂ ਨਹੀਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਅਸੀਂ ਗੁਰੂ ਘਰ ਨਤਮਸਤਕ ਹੋਣ ਆਏ ਹਾਂ, ਇੱਥੇ ਰਾਜਨੀਤੀ ਦਾ ਸਵਾਲ ਹੀ ਨਹੀਂ ਬਣਦਾ। ਇਸ ਤੋਂ ਇਲਾਵਾ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਗੁਰਦੁਆਰਿਆਂ ਦਾ ਦੌਰਾ ਕਰ ਰਹੇ ਨੇ, ਨਤਮਸਤਕ ਹੋਣ ਲਈ ਚਮਕੌਰ ਸਾਹਿਬ ਲਈ ਰਵਾਨਾ ਹੋ ਚੁੱਕੇ ਨੇ ਅਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਵੀ ਕੀਤੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕੱਲ੍ਹ ਸਿੱਟ ਅੱਗੇ ਪੇਸ਼ ਹੋਏ ਸੀ, ਡਰੱਗ ਮਾਮਲੇ ਦੇ ਵਿੱਚ ਪੇਸ਼ ਹੋਏ ਸੀ ਅਤੇ ਹੁਣ ਅੱਜ ਕੱਲ੍ਹ ਜੋ ਪੰਜਾਬ ਦੀ ਸਿਆਸਤ ਹੈ ਉਹ ਬਿਕਰਮ ਮਜੀਠੀਆ ਤੇ ਭਗਵੰਤ ਮਾਨ ਦੇ ਆਲੇ ਦੁਆਲੇ ਘੁੰਮਦੀ ਨਜ਼ਰ ਆਉਂਦੀ ਹੈ। ਇੱਕ ਦੂਜੇ ਤੇ ਬਿਆਨਬਾਜ਼ੀਆਂ ਦਿੱਤੀਆਂ ਜਾਂਦੀਆਂ ਨੇ ਬਿਕਰਮ ਮਜੀਠੀਆ ਵੱਲੋਂ ਅਤੇ ਭਗਵੰਤ ਮਾਨ ਜੋ ਮੁੱਖ ਮੰਤਰੀ ਉਹਨਾਂ ਦੇ ਵੱਲੋਂ, ਅਤੇ ਪਰਿਵਾਰਕ ਮਸਲੇ ਵੀ ਉਠਾਏ ਜਾ ਰਹੇ ਨੇ ਬਿਕਰਮ ਮਜੀਠੀਆ ਦੇ ਵੱਲੋਂ। ਉਹਨਾਂ ਦੀ ਧੀ ਸੀਰਤ ਦੀ ਇੱਕ Video ਲਾਂਚ ਕੀਤੀ ਗਈ ਸੀ, ਦਰ ਕਿ ਪਹਿਲਾਂ ਦੱਸ ਦਈਏ ਕਿ Video ਪਹਿਲਾਂ ਦੀ ਹੈ, ਪਰ ਉਹਨਾਂ ਨੇ ਦੁਬਾਰਾ ਮੀਡੀਆ ਸਾਹਮਣੇ ਲੈ ਕੇ ਆਏ ਨੇ ਅਤੇ ਉਸ ਤੋਂ ਬਾਅਦ ਭਗਵੰਤ ਮਾਨ ਵੱਲੋਂ ਵੀ ਉਹਨਾਂ ਦੇ ਪਰਿਵਾਰ ਤੇ ਤੰਜ ਕਸੇ ਗਏ ਨੇ। ਲੰਘੇ ਦਿਨੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ ਕਿ ਜੋ ਅੱਜ ਦੂਜਿਆਂ ਦੇ ਘਰਾਂ 'ਚ ਅੱਗ ਲੱਗਦੀ ਹੈ ਤਾਂ ਉਹ ਲੋਹੜੀ ਕਹਿੰਦੇ ਨੇ, ਜਦ ਆਪਣੇ ਘਰ 'ਚ ਲੱਗਦੀ ਹੈ ਤਾਂ ਸੇਕ ਲੱਗਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹਰਸਿਮਰਤ ਕੌਰ ਬਾਦਲ ਤੇ ਵੀ ਸਿੱਧੇ ਸ਼ਬਦੀ ਹਮਲੇ ਕੀਤੇ ਸੀ। ਉਹਨਾਂ ਨੇ ਕਿਹਾ ਕਿ ਬਾਦਲ ਪਰਿਵਾਰ ਦੇ ਤਾਂ ਲੋਕਾਂ ਨੇ ਹਾਰ ਪਾ ਦਿੱਤੇ, ਇੱਕ ਬੀਬੀ ਬਾਦਲ ਬਚੀ ਹੈ, ਉਹਦੇ ਵੀ ਹਾਰ ਜਲਦ ਪਾ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਸਿੱਧੇ ਤਰੀਕੇ ਨਾਲ ਉਹਨੇ ਕਿਹਾ ਕਿ ਬਠਿੰਡਾ ਸੀਟ ਜੋ ਲੋਕ ਸਭਾ ਦੀ ਹੈ, ਉੱਥੇ ਬੁਰੀ ਤਰ੍ਹਾਂ ਦੇ ਨਾਲ ਬੀਬੀ ਬਾਦਲ ਨੂੰ ਹਰਾਇਆ ਜਾਵੇਗਾ, ਲੋਕ ਇਸ ਦਾ ਜਵਾਬ ਦੇਣਗੇ।
ਚਲੋ ਗੁਰੂ ਘਰ ਆਇਆ ਮੈਂ, ਕੋਈ ਸਿਆਸੀ ਗੱਲ ਕਰਨੀ ਨਹੀਂ ਜੀ।
ਗੁਰੂ ਘਰ ਆਏ। ਸਰ, ਸ਼ਹੀਦੀ ਜੋੜ ਮੇਲੇ ਲੈ ਕੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਮੇਰਾ ਵੀਰ, ਮੈਂ ਤਾਂ ਗੁਰੂ ਘਰ ਦਾ ਕੂਕਰ ਆ, ਮੰਗਤਾ, ਤੇ ਮੈਂ ਗੁਰੂ ਘਰ 'ਚ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ।
ਦੋ ਗੱਲ ਕਹਿਣ ਨਾਲ ਹੀ ਅਸਰ ਹੋ ਜੂ।
ਇਸ ਲਈ ਗੁਰੂ ਸਾਹਿਬ ਦੀ, ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ, ਮੈਂ ਸਮਝਦਾ ਉਹਨਾਂ ਦੇ ਵੱਡੇ ਭਾਗ ਹੋਣਗੇ।
ਪੈਰ ਨੰਗੇ
ਇਸ ਲਈ ਗੁਰੂ ਸਾਹਿਬ ਸਮੱਤ ਬਖਸ਼ਿਸ਼ ਕਰਨ। ਦਾਸ ਇੱਥੇ ਨਤਮਸਤਕ ਹੋਣ ਵਾਸਤੇ, ਆਪ ਦੀਆਂ ਭੁੱਲਾਂ ਬਖਸ਼ਾਉਣ ਵਾਸਤੇ, ਆਪ ਦੀਆਂ ਝੋਲੀਆਂ ਭਰਨ ਵਾਸਤੇ, ਗੁਰੂ ਸਾਹਿਬ ਦੀ ਨਾਮ ਦੀ ਦਾਤ, ਖੁਸ਼ੀਆਂ, ਸਮੱਤ, ਛੋਟੇ ਸਾਹਿਬਜ਼ਾਦੇ, ਵੱਡਿਆਂ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ, ਭੁੱਲਾਂ ਬਖਸ਼ਾਉਣ, ਸਮੱਤ ਲੈਣ ਵਾਸਤੇ।
ਸਤਾਈ ਨੂੰ ਇਹਦੇ ਸਿੱਟ ਕੋਲ ਜਾਓਗੇ ਕਿ ਨਵੀਂ ਸਿੱਟ ਕੋਲ ਜਾਵਾਂਗੇ?
ਦੇਖੋ, ਜਿਹੜੀ ਮਰਜ਼ੀ ਸਿੱਟ ਸੱਦ ਲੈ, ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਆ, ਉਹ 'ਚੋਂ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ।
ਪਾਤਸ਼ਾਹ ਦਾ,
ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਥੀ ਨਹੀਂ।
ਕਿਉਂਕਿ ਇਹਨਾਂ ਦਾ ਇਕੱਤੀ ਨੂੰ ਚਲੇ ਜਾਣਾ ਨਾ ਜੀ।
ਇਹ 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 ਜਿਹੜਾ ਇਹ ਜਿਹੜਾ ਹਫਤਾ ਹੈ ਨਾ ਜੀ, ਇਹ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਸੁਨੇਹਾ ਹੈ।
ਹਾਂਜੀ ਹਾਂਜੀ, ਇਸ ਖਿਲਾਫ ਵੱਡਾ ਸੰਨਿਆ।
ਠੀਕ ਹੈ ਜੀ, ਹੱਕ ਸੱਚ ਦੀ ਗੱਲ ਦਾ।
ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ ਜਾਂ ਉਹ ਤੋਂ ਵੱਡੀ, ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ, ਉਹ ਤੋਂ ਗੁਰੂ ਦੀ ਕਿਰਪਾ ਚਾਹੀਦੀ ਆ। ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ, ਇਹ ਜਿਹੀਆਂ ਕਈ ਆਉਣਗੀਆਂ ਤਾਂ ਕਈ ਜਾਣਗੇ।
ਲੜਨ ਲੜਨ ਲਈ ਤੁਹਾਡੀ ਉਹ ਡਿਊਟੀ ਲਾਈ ਹੈ ਜੀ ਗੁਰੂ ਮਹਾਰਾਜ ਨੇ ਲੜਨਾ ਹੈ।
ਸਮਤ ਬਖਸ਼ਣ ਜੀ, ਹਿੰਮਤ, ਸਮਤ, ਸਮਰੱਥਾ ਮਾਲਕ ਬਖਸ਼ੇ ਜੀ।
ਇਹਦਾ ਮਤਲਬ ਫਿਰ ਨਵੀਂ ਸਿੱਟ ਮੂਹਰੇ ਪੇਸ਼ ਹੋਵਾਂਗੇ ਜੀ, ਇਹ ਤਾਂ ਹੈ ਨਾ ਜੀ ਸਤਾਈ ਦਾ
ਸਿਆਸਤ ਹੈ ਜੀ, ਸਿਆਸਤ ਕਰੀ ਜਾਣ ਦਿਓ ਜੀ। ਸਾਡਾ ਮੁੱਖ ਮੰਤਰੀ ਖੁਸ਼ ਚਾਹੀਦਾ ਸਿਆਸਤ ਕਰਕੇ। ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਆ ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ। ਮੇਰੇ ਕੋਲੋਂ ਤਾਂ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਹੈ। ਇਹ ਭਗਵੰਤ ਮਾਨ ਤਾਂ ਉਹਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਹਾਂ।
ਇੱਕ ਕੇਬਲ ਬਾਰੇ, ਕੇਬਲਾਂ ਨੂੰ ਜਿਹੜਾ ਜੀ ਕਰ ਕਰ ਰਹੇ ਨੇ, ਕਹਿੰਦੇ ਕੇਬਲਾਂ ਦੇ ਕਬਜ਼ੇ ਛੜਾਏ ਜਾ ਰਹੇ ਹੁਣ।
ਮੇਰਾ ਵੀਰ, ਮੇਰੇ ਤੋਂ ਨਾ ਕਰਾਓ ਸਿਆਸੀ ਗੱਲ, ਨਾ ਕਰਾਓ ਮੇਰੇ ਤੋਂ, ਹਫਤਾ ਖੜ ਜਾਓ ਤੁਸੀਂ ਅਗਰ।
ਕੇਬਲਾਂ ਦੀ ਠੀਕ ਹੈ ਜੀ, ਰਹਿਣ ਦੋ, ਬਹੁਤ ਹੈ, ਉਹ ਬਹੁਤ ਹੈ, ਬਹੁਤ ਸਤਾਈ ਵਾਲਾ ਤਾਂ ਅੱਗੇ ਠੀਕ ਹੈ।
ਨਹੀਂ, ਕੇਬਲਾਂ ਦਾ ਕਹਿੰਦੇ ਛ- ਛਡਾ ਰਹੇ ਨੇ ਜੀ।
ਬਿਕਰਮ ਸਿੰਘ ਮਜੀਠੀਆ ਨੇ ਅੱਜ ਫਤਿਹਗੜ੍ਹ ਸਾਹਿਬ ਗੁਰਦੁਆਰਾ ਦੇ ਵਿੱਚ ਨਤਮਸਤਕ ਹੋਣ ਲਈ ਆਏ ਅਤੇ ਰਾਜਨੀਤਿਕ ਪੱਖ ਨੂੰ ਕਿਨਾਰਾ ਕਰਦੇ ਹੋਏ ਉਹਨਾਂ ਨੇ ਸਿਰਫ ਨਤਮਸਤਕ ਹੋ ਕੇ ਮੱਥਾ ਟੇਕ ਕੇ ਰਵਾਨਾ ਹੋ ਗਏ। ਧੰਨਵਾਦ।